ਕਿਤੇ ਮੇਰੀ ਵੀ ਨਵਾਜ਼ੀ ਸੱਚੇ ਪਾਤਸ਼ਾਹ, ਕਿਤੇ ਤੂੰ ਨਿਭਾਈ ਹੋਰਾਂ ਦੀ, ਕਿਤੇ ਮੇਰੀ ਵੀ ਨਵਾਜ਼ੀ ਸੱਚੇ ਪਾਤਸ਼ਾਹ, ਕਿਤੇ ਤੂੰ ਨਿਭਾਈ ਹੋਰਾਂ ਦੀ, ਕਿਤੇ ਮੇਰੀ ਵੀ ਨਵਾਜ਼ੀ ਸੱਚੇ ਪਾਤਸ਼ਾਹ,
ਜਿਵੇਂ ਤੂੰ ਨਿਭਾਈ,
ਕਿਤੇ ਮੇਰੀ ਵੀ ਨਵਾਜ਼ੀ ਸੱਚੇ ਪਾਤਸ਼ਾਹ, ਜਿਵੇਂ ਤੂੰ ਨਿਭਾਈ ਹੋਰਾਂ ਦੀ।
ਹੱਲੇ ਨਾਲ ਵਰਤਾ ਦਿਓ ਫਟਾਫਟ, ਸਾਰੀ ਸੰਗਤ ਘੁੰਮ ਜਾਓ ਪਿੱਛੇ ਨੂੰ, ਇਧਰੋਂ ਵੀ ਸਾਰੇ। ਇੱਕ ਦੋ ਸੇਵਾਦਾਰ ਜੇ ਫੁੱਲ ਹੋਰ ਨੇ ਫਿਰ ਹੋਰ ਲੱਗੋ ਜਾਣੇ। ਇੱਕ ਰਮਤਾ ਜਿਹਾ ਜੋਗੀ ਮਿਲਿਆ,
ਇੱਕ ਰਮਤਾ ਜਿਹਾ ਜੋਗੀ ਮਿਲਿਆ, ਜੀਵਨ ਬਣਾ ਗਿਆ। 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 ਜੀਵਨ ਬਣਾ ਗਿਆ। ਇੱਕ ਰਮਤਾ ਜਿਹਾ ਜੋਗੀ ਮਿਲਿਆ, ਜੀਵਨ ਬਣਾ ਗਿਆ। ਇੱਕ ਰਮਤਾ ਜਿਹਾ ਜੋਗੀ।
ਸਾਧੂ ਸਾਧਨਾ ਚ ਖੋ ਜਾਂਦੇ, ਸਾਧੂ ਸਾਧਨਾ ਚ ਖੋ ਜਾਂਦੇ,
ਸਾਧੂ ਸਾਧਨਾ ਚ ਖੋ ਜਾਂਦੇ, ਸਾਧੂ ਸਾਧਨਾ ਚ ਖੋ ਜਾਂਦੇ,
ਸਾਧੂ ਸਾਧਨਾ ਚ ਖੋ ਜਾਂਦੇ,
ਸਾਧੂ ਸਾਧਨਾ ਚ ਖੋ ਜਾਂਦੇ।
ਉਹਨਾਂ ਨੂੰ ਕੀ ਲੋੜ ਜੱਗ ਦੀ, ਉਹਨਾਂ ਨੂੰ ਕੀ ਲੋੜ ਜੱਗ ਦੀ, ਜਿਹੜੇ ਫਕਰਾਂ ਦੇ ਹੋ ਜਾਂਦੇ, ਜਿਹੜੇ ਫਕਰਾਂ ਦੇ ਹੋ ਜਾਂਦੇ,
ਜਿਹੜੇ ਫਕਰਾਂ ਦੇ ਹੋ ਜਾਂਦੇ, ਜਿਹੜੇ ਫਕਰਾਂ ਦੇ ਹੋ ਜਾਂਦੇ,
ਜਿਹੜੇ ਫਕਰਾਂ ਦੇ ਹੋ ਜਾਂਦੇ,
ਜਿਹੜੇ ਫਕਰਾਂ ਦੇ ਹੋ ਜਾਂਦੇ।
ਜ਼ਿੰਦਗੀ ਮੇਰੀ ਉਲਝ ਗਈ ਸੀ, ਜ਼ਿੰਦਗੀ ਮੇਰੀ ਉਲਝ ਗਈ ਸੀ,
ਜ਼ਿੰਦਗੀ ਮੇਰੀ ਉਲਝ ਗਈ ਸੀ, ਜ਼ਿੰਦਗੀ ਮੇਰੀ ਉਲਝ ਗਈ ਸੀ,
ਜ਼ਿੰਦਗੀ ਮੇਰੀ ਉਲਝ ਗਈ ਸੀ, ਐਸੀ ਰੁਸ਼ਨਾ ਗਿਆ, ਇੱਕ ਰਮਤਾ ਜਿਹਾ ਜੋਗੀ ਮਿਲਿਆ, ਜੀਵਨ ਬਣਾ ਗਿਆ ਜੀ, ਰਮਤਾ ਜਿਹਾ ਜੋਗੀ ਮਿਲਿਆ,
ਜੀਵਨ ਬਣਾ ਗਿਆ। ਇੱਕ ਰਮਤਾ ਜਿਹਾ ਜੋਗੀ ਮਿਲਿਆ, ਜੀਵਨ ਬਣਾ ਰਮਤਾ ਜਾ ਜੋਗੀ
ਜੀਵਨ ਬਣਾ ਗਿਆ,
ਰਮਤਾ ਜਾ ਜੋਗੀ ਮਿਲਿਆ, ਜੀਵਨ ਬਣਾ ਗਿਆ, ਰਮਤਾ ਜਾ ਜੋਗੀ ਮਿਲਿਆ।
ਬੇਨਤੀ ਹੈ ਸਾਰੀ ਸੰਗਤ ਨੂੰ, ਜੇ ਫੁੱਲ ਵਰਤ ਗਏ ਜਿਹਨਾਂ ਜਿਹਨਾਂ ਕੋਲ ਆ ਗਏ ਨੇ, ਬੜੇ ਪਿਆਰ ਨਾਲ ਤੇ ਬੜੀ ਭਾਵਨਾ ਨਾਲ ਸਾਰਿਆਂ ਨੇ ਉੱਠ ਕੇ ਸਤਿਗੁਰੂ ਜੀ ਦੇ ਫੁੱਲਾਂ ਦੀ ਵਰਖਾ ਕਰਨੀ ਹੈ। ਇਧਰੋਂ ਬੀਬੀਆਂ ਵਾਲੇ ਪਾਸਿਓਂ, ਇਧਰੋਂ ਭਾਈਆਂ ਵਾਲੇ ਪਾਸਿਓਂ। ਉੱਠ ਕੇ ਅੱਗੇ ਅੱਗੇ ਆ ਜਾਓ, ਇਧਰੋਂ ਭਾਈ ਵੀ ਤੇ ਇਧਰੋਂ ਬੀਬੀਆਂ ਵੀ, ਤੇ ਨਾਲ ਨਾਲ ਸਾਰਿਆਂ ਨੇ ਬੋਲਣਾ ਵੀ ਏ। ਗੁਰੂ ਗ੍ਰੰਥ ਸਾਹਿਬ ਤੇਰੀ ਜੈ ਹੋਵੇ, ਗੁਰੂ ਗ੍ਰੰਥ ਸਾਹਿਬ ਤੇਰੀ ਜੈ ਹੋਵੇ, ਗੁਰੂ ਗ੍ਰੰਥ ਸਾਹਿਬ ਤੇਰੀ ਜੈ ਹੋਵੇ,
ਗੁਰੂ ਗ੍ਰੰਥ ਸਾਹਿਬ ਤੇਰੀ ਜੈ ਹੋਵੇ।
ਤੈਨੂੰ ਪੂਜੇ ਦੁਨੀਆ ਸਾਰੀ, ਪੂਜੇ ਦੁਨੀਆ ਸਾਰੀ ਜੀ, ਗੁਰੂ ਗ੍ਰੰਥ ਸਾਹਿਬ ਤੇਰੀ ਜੈ ਹੋਵੇ, ਗੁਰੂ ਗ੍ਰੰਥ ਸਾਹਿਬ ਤੇਰੀ ਜੈ ਹੋਵੇ।
ਪੂਜੇ ਦੁਨੀਆ ਸਾਰੀ, ਗੁਰੂ ਗ੍ਰੰਥ ਸਾਹਿਬ ਤੇਰੀ ਜੈ ਹੋਵੇ, ਗੁਰੂ ਗ੍ਰੰਥ ਸਾਹਿਬ ਤੇਰੀ ਜੈ ਹੋਵੇ।
ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ।
ਭਾਈ ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ।
ਦੇਵਤਿਆਂ ਨੇ ਫੁੱਲ ਵਰਸਾਏ, ਪਰੀਆਂ ਨੇ ਮੰਗਲ ਗਾਏ, ਤੇਰੀ ਜੈ ਜੈਕਾਰ ਹੋ ਰਹੀ ਹੈ, ਤੇਰੀ ਜੈ ਜੈਕਾਰ।
ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ।
ਗੁਰੂ ਗ੍ਰੰਥ ਸਾਹਿਬ ਤੇਰੀ ਜੈ ਹੋਵੇ, ਗੁਰੂ ਗ੍ਰੰਥ ਸਾਹਿਬ ਤੇਰੀ ਜੈ ਹੋਵੇ,
ਗੁਰੂ ਗ੍ਰੰਥ ਸਾਹਿਬ ਤੇਰੀ ਜੈ ਹੋਵੇ, ਤੇਰੀ ਜੈ ਹੋਵੇ।
ਤੈਨੂੰ ਪੂਜੇ ਦੁਨੀਆ ਸਾਰੀ, ਪੂਜੇ ਦੁਨੀਆ ਸਾਰੀ ਜੀ, ਗੁਰੂ ਗ੍ਰੰਥ ਸਾਹਿਬ ਤੇਰੀ ਜੈ ਹੋਵੇ, ਗੁਰੂ ਗ੍ਰੰਥ ਸਾਹਿਬ ਤੇਰੀ ਜੈ ਹੋਵੇ।
ਗੁਰੂ ਗ੍ਰੰਥ ਸਾਹਿਬ ਤੇਰੀ ਜੈ ਹੋਵੇ, ਗੁਰੂ ਗ੍ਰੰਥ ਸਾਹਿਬ ਤੇਰੀ ਜੈ
ਪੂਜੇ ਦੁਨੀਆ ਸਾਰੀ।
ਗੁਰੂ ਗ੍ਰੰਥ ਸਾਹਿਬ ਜੈ ਹੋਵੇ, ਗੁਰੂ ਗ੍ਰੰਥ ਸਾਹਿਬ ਤੇਰੀ ਜੈ ਹੋਵੇ।
ਬਹਿ ਜਾਓ, ਬਹਿ ਜਾਓ, ਇੱਥੇ ਹੀ ਬਹਿ ਜਾਓ ਬਸ। ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ, ਬੜੀਆਂ ਰਹਿਮਤਾਂ ਮਹਾਰਾਜ ਸਾਹਿਬ ਨੇ ਕਰੀਆਂ ਨੇ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਸਾਰੇ ਪ੍ਰਬੰਧਕਾਂ ਦਾ, ਸਾਰੇ ਨੌਜਵਾਨਾਂ ਦਾ। ਬਸ ਨੌਜਵਾਨਾਂ ਦੇ ਚਰਨਾਂ 'ਚ ਦਾਸ ਇੱਕੋ ਬੇਨਤੀ ਕਰਦਾ ਹੈ, ਸਾਧ ਸੰਗਤ ਜੀ, ਅੰਮ੍ਰਿਤ ਛਕੋ ਤੇ ਗੁਰੂ ਗੋਬਿੰਦ ਸਿੰਘ ਦੇ ਲੜ ਲੱਗੋ, ਮਾਤਾ ਸਾਹਿਬ ਕੌਰ ਦੀ ਗੋਦ ਦੇ ਸ਼ਿੰਗਾਰ ਬਣੋ। ਸੱਚੇ ਪਾਤਸ਼ਾਹ ਫਿਰ ਮਿਹਰਾਂ ਕਰਨਗੇ, ਕਲਗੀਧਰ ਸੱਚੇ ਪਾਤਸ਼ਾਹ। ਜਦੋਂ ਨਾ ਤੁਸੀਂ ਕਿਸੇ ਇਲਾਕੇ 'ਚ ਚਲੇ ਜਾਓ, ਇਹ ਨਹੀਂ ਵੀ ਤੁਸੀਂ ਚੋਲਾ ਪਾਇਆ, ਦਸਤਾਰ ਬੰਨ੍ਹੀ, ਕਿਸੇ ਇਲਾਕੇ 'ਚ ਭਾਵੇਂ ਚਲੇ ਜਾਓ, ਜਦੋਂ ਤੁਸੀਂ ਉੱਥੇ ਜਾ ਕੇ ਇਹ ਦੱਸੋਗੇ ਨਾ ਵੀ ਚਮਕੌਰ ਸਾਹਿਬ ਤੋਂ ਆਏ ਆ, ਲੋਕੀ ਧਰਤੀ ਨੂੰ ਹੱਥ ਲਾ ਕੇ ਤੇ ਮੱਥੇ ਨੂੰ ਲਾਉਂਦੇ ਨੇ। ਇੰਨਾ ਸਤਿਕਾਰ ਹੈ ਇਸ ਧਰਤੀ ਦਾ, ਤੇ ਆਪਾਂ ਨੇੜੇ ਰਹਿੰਦੇ ਆ। ਤੇ ਇਸ ਕਰਕੇ ਨੌਜਵਾਨਾਂ ਦੇ ਚਰਨਾਂ 'ਚ ਮੈਂ ਇਹ ਬੇਨਤੀ ਕਰਦਾ, ਉੱਠ ਜਾਗ ਵੀਰਿਆ, ਅਜੇ ਜ਼ਮੀਰ ਨਹੀਂ ਮਰਿਆ ਤੇਰਾ। ਉੱਠ ਜਾਗ ਵੀਰਿਆ ਵੇ, ਅਜੇ ਜ਼ਮੀਰ ਨਹੀਂ ਮਰਿਆ ਤੇਰਾ।
ਉੱਠ ਜਾਗ ਵੀਰਿਆ, ਅਜੇ ਜ਼ਮੀਰ ਨਹੀਂ ਮਰਿਆ ਤੇਰਾ। ਉੱਠ ਜਾਗ ਵੀਰਿਆ, ਅਜੇ ਜ਼ਮੀਰ ਨਹੀਂ ਮਰਿਆ ਤੇਰਾ।
ਇਹ ਤਾਂ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦੇਣ ਹੈ। ਜਿੱਥੇ ਮਰਜ਼ੀ ਚਲੇ ਜਾਈਏ, ਗੁਰੂ ਗੋਬਿੰਦ ਸਿੰਘ ਦੇ ਲਾਲਾਂ ਦੀ ਰੱਤ ਡੁੱਲ੍ਹੀ ਇਸ ਧਰਤੀ ਤੇ। ਕਰੋੜਾਂ ਜਨਮ ਲੈ ਕੇ ਗੁਰੂ ਗੋਬਿੰਦ ਸਿੰਘ ਦਾ ਦੇਣ ਨਹੀਂ ਦੇ ਸਕਦੇ। ਹੋ ਕੋਈ ਇੱਕ ਵਾਰੇ, ਕੋਈ ਦੋ ਵਾਰੇ, ਕੋਈ ਦੇਸ਼ ਕੌਮ ਤੋਂ ਸੱਤ ਵਾਰੇ, ਸੱਤ ਵਾਰ ਕੇ ਕਹਿੰਦੇ, ਸੱਤ ਵਾਰ ਕੇ ਕਹਿੰਦੇ, ਭਾਣਾ ਮਿੱਠਾ ਨਾ ਕੇ ਤੇਰਾ। ਸਰਬੰਸ ਦਾਨੀਆਂ ਵੇ, ਦੇਣਾ ਕੌਣ ਦੇਊਗਾ ਤੇਰਾ? ਸਰਬੰਸ ਦਾਨੀਆਂ ਵੇ, ਦੇਣਾ ਕੌਣ ਦੇਊਗਾ ਤੇਰਾ?
ਸਰਬੰਸ ਦਾਨੀਆਂ ਵੇ, ਦੇਣਾ ਕੌਣ ਦੇਊਗਾ ਤੇਰਾ? ਸਰਬੰਸ ਦਾਨੀਆਂ ਵੇ,
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਆਪਣਾ ਰਹਿਬਰ ਬਣਾਈਏ, ਮਾਤਾ ਸਾਹਿਬ ਕੌਰ ਜੀ ਦੀ ਗੋਦ ਦੇ ਸ਼ਿੰਗਾਰ ਬਣੀਏ। ਬਹੁਤ ਬਹੁਤ ਸਾਰੀ ਸੰਗਤ ਦਾ, ਸਾਰੇ ਮਹਾਂਪੁਰਸ਼ਾਂ ਦਾ ਧੰਨਵਾਦ। ਭਾਮੀਆਂ ਤੋਂ ਸਰਦਾਰ ਅਜੀਤ ਸਿੰਘ ਹੋਣੀਂ ਆਏ ਨੇ, ਉਹਨਾਂ ਦਾ ਵੀ ਧੰਨਵਾਦ। ਬਾਬਾ ਜੋਗਿੰਦਰ ਸਿੰਘ ਜੀ ਮਹਾਂਪੁਰਸ਼ ਬਹੁਤ ਪ੍ਰੇਮ ਕਰਦੇ ਨੇ, ਹਰ ਵੇਲੇ ਇਹਨਾਂ ਵੱਲੋਂ ਠੰਡੀਆਂ ਹਵਾਵਾਂ ਅਸੀਸਾਂ ਆਉਂਦੀਆਂ। ਸ਼੍ਰੀ ਕਤਲਗੜ੍ਹ ਸਾਹਿਬ ਦੀ ਧਰਤੀ ਚਮਕੌਰ ਸਾਹਿਬ ਤੋਂ ਬੜੀਆਂ ਰੂਹਾਂ, ਬੜੇ ਪਿਆਰ ਵਾਲੇ ਨੌਜਵਾਨ ਸੱਜਣ ਆਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਰੇ ਨਗਰ ਨਿਵਾਸੀਆਂ ਦਾ, ਕਲਸੀ ਸਾਹਿਬ ਉਹਨਾਂ ਦਾ ਧੰਨਵਾਦ।
ਗੁਰਮੁਖੀ ਚੇਤਨਾ ਸਾਈਕਲ ਮਾਰਚ, ਮਿਤੀ 28 ਜਨਵਰੀ 2024, ਸਮਾਂ ਸਵੇਰੇ 9 ਵਜੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਰਵਾਨਾ ਹੋਏਗਾ। ਪੰਜਾਬ ਦੇ 23 ਜ਼ਿਲ੍ਹਿਆਂ 'ਚ ਹੁੰਦਾ ਹੋਇਆ 21 ਫਰਵਰੀ ਨੂੰ ਪੰਜਾਬ ਦੀ ਰਾਜਧਾਨੀ ਵਿਖੇ ਪਹੁੰਚੇਗਾ। ਸੋ ਬੇਨਤੀ ਹੈ ਸਾਰੀ ਸੰਗਤ ਦੇ ਚਰਨਾਂ ਵਿੱਚ, 28 ਜਨਵਰੀ ਨੂੰ ਆਪ ਜੀ ਨੇ ਇਸ ਮਾਰਚ ਵਿੱਚ ਸ਼ਾਮਲ ਹੋਣ ਦਾ ਯਤਨ ਕਰਨਾ ਹੈ। ਨੌਜਵਾਨ ਜਿਹੜੇ ਨੇ ਖਾਸ ਕਰਕੇ ਸੁਣਨ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਜਿੱਥੋਂ ਜਿੱਥੋਂ ਵੀ ਸੰਗਤਾਂ ਆਈਆਂ ਨੇ, ਜਿਨ੍ਹਾਂ ਜਿਨ੍ਹਾਂ ਪਿੰਡਾਂ ਚੋਂ ਆਏ ਹੋ, ਸਾਰਿਆਂ ਦਾ ਤੁਹਾਡਾ ਧੰਨਵਾਦ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਕਰੋੜਾਂ ਵਾਰ ਸ਼ੁਕਰ। ਫੇਰ ਕਦੇ ਸਮਾਂ ਬਣਿਆ, ਆਪਾਂ ਇਸੇ ਤਰ੍ਹਾਂ ਰਲ ਮਿਲ ਕੇ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਆਨੰਦ ਮਾਣਾਂਗੇ। ਆਪ ਜੀ ਨੂੰ ਭਾਈ ਜਗਦੀਪ ਸਿੰਘ ਜੀ ਹੁਣ ਆਨੰਦ ਸਾਹਿਬ ਸਰਵਣ ਕਰਵਾਉਣਗੇ। ਉਦੋਂ ਬਾਅਦ ਅਰਦਾਸ, ਹੁਕਮਨਾਮੇ, ਫਿਰ ਸਾਰੀ ਸੰਗਤ ਨੇ ਅਗਲਾ ਪ੍ਰੋਗਰਾਮ ਜਿਹੜਾ ਗੁਰਮੁਖਾਂ ਪਾਸੋਂ ਸਰਵਣ ਕਰਨਾ ਹੈ। ਤੇ ਮਹਾਂਪੁਰਸ਼ ਕਹਿੰਦੇ ਹਰ ਸਾਲ ਦਾ ਹੀ ਜੈਕਾਰਾ ਛੱਡ ਦੋ ਵੀ ਹਾਜ਼ਰੀ ਭਰਿਆ ਕਰਾਂਗੇ, ਪਰ ਐਂ ਵੀ ਆਪਾਂ ਤਾਂ ਇੱਥੋਂ ਨੇੜੇ ਹੀ ਆ। ਅਸਲ 'ਚ ਨਾ ਜਦੋਂ ਬਾਕੀ ਮਹਾਂਪੁਰਸ਼, ਚਲੋ ਸਾਰੇ ਸਤਿਕਾਰਯੋਗ ਨੇ, ਕੀਰਤਨ ਕਰਦੇ ਨੇ, ਸਾਨੂੰ ਇਹ ਬਹੁਤ ਪ੍ਰੋਬਲਮ ਆਉਂਦੀ, ਜਿੱਥੇ ਵੀ ਜਾਂਦੇ ਹਾਂ ਅਗਲੇ ਕਹਿੰਦੇ ਸਾਊਂਡ ਸਾਡਾ ਆਪਣਾ, ਉਹ ਕਹਿੰਦੇ ਫਿਰ ਬਾਬਾ ਜੀ ਇਹ ਫਿਰ ਬਜਟ ਗਾਂਹ ਨਹੀਂ ਚਲਿਆ ਜਾਣਾ ਥੋੜ੍ਹਾ ਜਿਹਾ। ਸਾਡਾ ਤਾਮ ਝਾਮ ਖਾਸਾ ਹੁੰਦਾ, ਢੋਲਕੀਆਂ ਵੀ, ਫਿਰ ਕੀਬੋਰਡ ਵੀ, ਫਿਰ ਇਹ। ਅੱਛਾ, ਨੌਜਵਾਨ ਸਾਨੂੰ ਜ਼ਿਆਦਾਤਰ ਪਿਆਰ ਬਹੁਤ ਕਰਦੇ ਨੇ, ਬਜ਼ੁਰਗ ਜਿਹੜੇ ਨੇ ਉਹ ਵੀ ਹੁਣ ਤਾਂ ਸੁਣਨ ਲੱਗ ਗਏ। ਕਈ ਦੀਵਾਨਾਂ ਤੇ ਜਦੋਂ ਜਾਣਾ ਸੀ, ਉਹ ਕੌੜਾ ਸੱਚ ਗੀਤ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਏਗਾ। ਕੌੜਾ ਸੱਚ ਜਦੋਂ ਆਇਆ ਨਾ ਤੇ ਬਜ਼ੁਰਗਾਂ ਨੇ ਕਹਿਣਾ, ਬਾਬਾ ਜੀ ਉਹ ਤਾਂ ਆਨੰਦ ਹੀ ਲਿਆ ਤਾ, ਅਸੀਂ ਅਗਲੀ ਵੇਟ ਕਰ ਰਹੇ ਹਾਂ ਵੀ ਦੂਜਾ ਕਦੋਂ ਕੱਢੋਗੇ। ਤੇ ਹੁਣ ਫਿਰ ਮੈਨੂੰ ਇਹ ਖੁਸ਼ੀ ਹੋਈ ਵੀ ਨੌਜਵਾਨ ਤਾਂ ਸੁਣਦੇ ਹੀ ਸੀ, ਬਜ਼ੁਰਗ ਵੀ ਸੁਣਨ ਲੱਗ ਗਏ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ, ਸਾਡਾ ਤੇ ਤੁਹਾਡਾ ਇਹ ਪਿਆਰ ਜਿਹੜਾ ਇਸੇ ਤਰ੍ਹਾਂ ਬਣਿਆ ਰਹੇ। ਮੇਰੇ ਤਾਂ ਮਨ 'ਚ ਇੱਕੋ ਰੀਝ ਹੈ ਬਸ, ਅਸਲ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਾਹਿਬਜ਼ਾਦਿਆਂ ਦੀ ਜਿਹੜੀ ਚਮਕ ਹੈ, ਚਮਕੌਰ ਸਾਹਿਬ ਦੀ ਧਰਤੀ, ਫਤਿਹਗੜ੍ਹ ਸਾਹਿਬ ਦੀ ਧਰਤੀ ਵਰਲਡ ਵਿੱਚ ਜਾਣੀ ਜਾਂਦੀ। ਪਰ ਮਾਫ ਕਰਿਓ ਸਾਧ ਸੰਗਤ ਜੀ, ਅਸੀਂ ਆਪਣੇ ਚਮਕੌਰ ਸਾਹਿਬ ਦਾ ਇਤਿਹਾਸ ਤੇ ਚਮਕੌਰ ਸਾਹਿਬ ਦੀ ਧਰਤੀ ਬਾਰੇ ਲੋਕਾਂ ਨੂੰ ਚੱਜ ਨਾਲ ਦੱਸ ਨਹੀਂ ਸਕੇ। ਇਸੇ ਕਰਕੇ ਇਕੱਠ ਤਾਂ ਹੁੰਦਾ ਹੈ, ਪਰ ਓਨਾ ਨਹੀਂ ਹੁੰਦਾ ਜਿੱਡੀ ਵੱਡੀ ਕੁਰਬਾਨੀ ਹੈ। ਮੈਨੂੰ ਇਹ ਹੁੰਦਾ ਵੀ ਵਾਹਿਗੁਰੂ ਮਿਹਰ ਕਰੇ, ਮੇਰੀ ਵੱਡੇ ਵੱਡੇ ਸਿੰਗਰਾਂ ਨਾਲ ਵੀ ਜਦੋਂ ਐਦਾਂ ਬਹਿੰਦੇ ਉੱਠਦੇ ਆ ਨਾ, ਤਾਂ ਉਹਨਾਂ ਨੂੰ ਵੀ ਮੈਂ ਇਹ ਬੇਨਤੀ ਕਰਦਾ ਹੁੰਦਾ ਵੀ ਕਦੇ ਮਨ 'ਚ ਮੇਰੇ ਰੀਝ ਹੈ ਵੀ ਇੱਕ ਬਹੁਤ ਵੱਡਾ ਪ੍ਰੋਗਰਾਮ ਰੱਖੀਏ, ਪੂਰੇ ਪੰਜਾਬ 'ਚੋਂ ਨਹੀਂ, ਵਰਲਡ ਵਿੱਚੋਂ ਲੋਕ ਆਉਣ।
ਇੱਥੋਂ ਲਾਈਵ ਵੱਡੇ ਵੱਡੇ ਚੈਨਲਾਂ ਤੇ ਟੈਲੀਕਾਸਟ ਚੱਲੇ, ਵੱਡੇ ਵੱਡੇ ਸਿੰਗਰ ਆਉਣ, ਬਾਲੀਵੁੱਡ ਦੇ ਸਿੰਗਰ ਆਉਣ, ਉਹ ਇੱਥੇ ਆ ਕੇ ਸਾਹਿਬਜ਼ਾਦਿਆਂ ਦਾ ਪ੍ਰਚਾਰ ਕਰਨ। ਜਿਹੜਾ ਹੋਕਾ ਹੈ, ਜਿਹੜੀ ਆਵਾਜ਼ ਹੈ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ, ਕੁਰਬਾਨੀ ਦੀ, ਇਹ ਵਰਲਡ ਵਿੱਚ ਜਾਵੇ। ਹੁਣ ਵੀ ਮੇਰੀ ਇਹੀ ਕੋਸ਼ਿਸ਼ ਰਹਿੰਦੀ ਹੈ, ਮੈਂ ਮਨ ਬਣਾਉਂਦਾ ਸੀ ਵੀ ਦਲਜੀਤ ਦੋਸਾਂਝ ਭਾਜੀ ਹੋਣਾਂ ਨੂੰ, ਸਤਿੰਦਰ ਸਰਤਾਜ ਹੋਣਾਂ ਨੂੰ, ਉਹਨਾਂ ਨੂੰ ਕਦੇ ਕਹਾਂਗੇ ਵੀ ਇੱਥੇ ਆ ਕੇ ਤੁਸੀਂ ਆਨੰਦ ਵਰਸਾਓ। ਵੱਡੇ ਚਿਹਰੇ ਨੇ ਤੇ ਵੱਡੀ ਗੱਲਬਾਤ ਇਹਨਾਂ ਦੀ ਜਦੋਂ ਕਰਦੇ ਨੇ ਸ਼ਹੀਦੀਆਂ ਦੀ ਜਾਂ ਸਾਹਿਬਜ਼ਾਦਿਆਂ ਦੀ, ਫਿਰ ਦੂਰ ਤੱਕ ਪਹੁੰਚਦੀ ਹੈ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਨ, ਅਸੀਂ ਹੋਈਏ ਨਾ ਹੋਈਏ, ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਦੇ ਲਾਲਾਂ ਨੂੰ ਫਰਕ ਨਹੀਂ, ਇਸ ਘਰ ਦੀਆਂ ਸੇਵਾਵਾਂ ਨੂੰ ਫਰਕ ਨਹੀਂ। ਹੋਵਾਂਗੇ ਤਾਂ ਵੀ ਸੇਵਾਵਾਂ ਚੱਲੀ ਜਾਣੀਆਂ, ਨਾ ਹੋਵਾਂਗੇ ਤਾਂ ਵੀ ਚੱਲੀ ਜਾਣੀਆਂ। ਪਰ ਇਹ ਵੀ ਜਿੰਨਾ ਕੁ ਚਿਰ ਜ਼ਿੰਦਗੀ ਹੈ, ਇਹ ਧਰਤੀ ਬੜੀ ਪਵਿੱਤਰ ਹੈ, ਇੱਥੋਂ ਦਾ ਜਿੰਨਾ ਜਸ ਕਰ ਲਈਏ ਓਨਾ ਥੋੜ੍ਹਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸੇਵਾ ਲੈਂਦੇ ਰਹਿਣ। ਬੜੇ ਪਿਆਰ ਨਾਲ ਤੁਸੀਂ ਬਹੁਤ ਨਿਮਰਤਾ ਨਾਲ ਸਾਧ ਸੰਗਤ ਜੀ ਆਪ ਜੀ ਦੇ ਚਰਨਾਂ 'ਚ ਹਾਜ਼ਰੀ ਭਰੀ ਏ। ਬੋਲਦਿਆਂ ਕੋਲੋਂ ਬਹੁਤ ਗਲਤੀਆਂ ਹੋ ਜਾਣੀਆਂ, ਸੁਭਾਵਿਕ ਹੁੰਦੀਆਂ ਨੇ। ਗੁਰੂ ਕੀ ਸੰਗਤ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਬਖਸ਼ ਲੈਣ। ਆਓ ਹੁਣ ਆਪ ਜੀ ਨੂੰ ਭਾਈ ਜਗਦੀਪ ਸਿੰਘ ਜੀ ਆਨੰਦ ਸਾਹਿਬ ਸਰਵਣ ਕਰਾਉਣਗੇ। ਅਗਲਾ ਜਿਹੜਾ ਪ੍ਰੋਗਰਾਮ ਹੈ ਉਹ ਗੁਰਮੁਖਾਂ ਪਾਸੋਂ ਆਪ ਜੀ ਨੇ ਸਰਵਣ ਕਰਨਾ ਹੈ। ਕੋਈ ਰਸਨਾ ਵਾਂਝੀ ਨਾ ਰਹੇ, ਸਾਰੇ ਗੱਜ ਵੱਜ ਕੇ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।